8 ਅਕਤੂਬਰ ਨੂੰ ਸਾਨੂੰ ਅਲਵਿਦਾ ਕਹਿ ਕੇ ਗਏ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹੁਣ ਆਖਰੀ ਪੰਜਾਬੀ ਫਿਲਮ ਯਮਲਾ ਦਾ ਸ਼ਾਨਦਾਰ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਟ੍ਰੇਲਰ ਨੂੰ ਪ੍ਰਸ਼ੰਸਕਾਂ ਦੁਆਰਾ ਕਾਫੀ ਪਸੰਦ ਕੀਤਾ ਜਾ ਰਿਹਾ। ਰਾਜਵੀਰ ਜਵੰਦਾ ਦੀ ਆਖਰੀ ਫਿਲਮ ਦਾ ਨਾਮ ਯਮਲਾ, ਜਿਸ ਦੀ ਸ਼ੂਟਿੰਗ ਉਸਨੇ ਆਪਣੀ ਮੌਤ ਤੋਂ ਥੋੜੀ ਦੇਰ ਪਹਿਲਾਂ ਹੀ ਪੂਰੀ ਕਰ ਲਈ ਸੀ। ਗੋਲਡਨ ਬ੍ਰਿਜ ਫਿਲਮਜ਼ ਦੇ ਬੈਨਰ ਹੇਠ ਬਣਾਈ ਗਈ ਉਕਤ ਫਿਲਮ ਦਾ ਨਿਰਦੇਸ਼ਨ ਰਕੇਸ਼ ਮਹਿਤਾ ਦੇ ਵੱਲੋਂ ਕੀਤਾ ਗਿਆ, ਜੋ ਹਾਲ ਹੀ ਦੇ ਸਮੇਂ ਦੇ ਵਿੱਚ ਰਿਲੀਜ਼ ਹੋਈ ਅਰਥ ਭਰਪੂਰ ਪੰਜਾਬੀ ਮਿਹਰ ਸਮੇਤ ਕਈ ਬਹੁਤ ਚਰਚਿਤ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫਿਲਮਾਈ ਗਈ ਉਕਤ ਫਿਲਮ ਵਿੱਚ ਬਹੁਤ ਹੀ ਪ੍ਰਭਾਵੀ ਤੇ ਇਮੋਸ਼ਨਲ ਭੂਮਿਕਾ ਦਾ ਹਿੱਸਾ ਬਣਾਏ ਗਏ ਨੇ ਤੇ ਰਾਜਵੀਰ ਜਵੰਦਾ, ਜਿਨ੍ਹਾਂ ਦੀ ਇਸ ਫਿਲਮ ਨੂੰ ਲੈ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਕਰੀਬੀਆਂ ਵੱਲੋਂ ਵੀ ਖੁਸ਼ੀ ਤੇ ਗਮੀ ਭਰੇ ਭਾਵ ਆਪਣੇ ਮਨਾਂ 'ਚ ਮਹਿਸੂਸ ਕੀਤੇ ਜਾ ਰਹੇ ਨੇ। ਇਸੇ ਦੌਰਾਨ ਜੇਕਰ ਫਿਲਮ ਦੀ ਸਟਾਰ ਕਾਸਟ ਬਾਰੇ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਰਾਜਵੀਰ ਜਵੰਦਾ ਤੋਂ ਇਲਾਵਾ ਨਵਨੀਤ ਕੌਰ ਢਿੱਲੋਂ, ਗੁਰਪ੍ਰੀਤ ਘੁੱਗੀ, ਧੀਰਜ ਕੁਮਾਰ, ਰਘਵੀਰ ਬੋਲੀ, ਕਵਲਜੀਤ ਸਿੰਘ, ਰਾਣਾ ਜੰਗ ਬਹਾਦਰ ਤੇ ਹਰਦੀਪ ਗਿੱਲ, ਹਰਬੀ ਸੰਘਾ ਤੇ ਸਾਨਵੀ ਧੀਮਾਨ ਤੇ ਰਾਖੀ ਹੁੰਦ ਵਰਗੇ ਕਿਰਦਾਰਾਂ ਨੇ ਮੁੱਖ ਭੂਮਿਕਾ ਨਿਭਾਈ ਹੈ। ਤੇ ਹੁਣ ਪ੍ਰਸ਼ੰਸਕ ਫਿਲਮ ਦਾ ਟ੍ਰੇਲਰ ਦੇਖ ਕੇ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਕਿਹੜੇ ਕਮੈਂਟ ਕਰ ਰਹੇ ਨੇ, ਤੁਹਾਨੂੰ ਡਿਟੇਲ 'ਚ ਦੱਸਦੇ ਹਾਂ। ਇੱਕ ਨੇ ਲਿਖਿਆ ਕਿ ਪੰਜਾਬੀ ਮਾਂ ਬੋਲੀ ਦਾ ਬਹੁਤ ਹੀ ਸੁਰੀਲਾ ਜਿਹੜਾ ਗਾਇਕ ਤੇ ਸਾਫ਼ ਸੁਥਰੀ ਗਾਇਕੀ ਦਾ ਪਹਿਰੇਦਾਰ, ਨੇਕ ਤੇ ਨਿੱਘੇ ਸੁਭਾਅ ਦਾ ਮਾਲਕ, ਆਪਣੇ ਗੀਤਾਂ ਨਾਲ ਹਮੇਸ਼ਾ ਦਿਲ ਦੇ ਵਿੱਚ ਵਸਦਾ ਰਹੇਗਾ ਵੀਰ। ਤੇ ਇੱਕ ਹੋਰ ਨੇ ਲਿਖਿਆ ਕਿ ਕਮਲਿਆ ਤੇਰੇ ਨਾਲ ਨਾ ਕੋਈ ਰਿਸ਼ਤਾ ਹੋਣ ਦੇ ਨਾਲ ਨਾਲ ਬਹੁਤ ਵੱਡਾ ਰਿਸ਼ਤਾ, ਦਿਲ ਦਾ ਰਿਸ਼ਤਾ, ਸਾਰੇ ਪੰਜਾਬੀਆਂ ਨੂੰ ਰਵਾ ਗਿਆ। ਤੇ ਇੱਕ ਹੋਰ ਨੇ ਲਿਖਿਆ ਕਿ ਰਾਜਵੀਰ ਦੀ ਘਾਟ ਪੰਜਾਬੀ ਇੰਡਸਟਰੀ 'ਚ ਕਦੇ ਪੂਰੀ ਨਹੀਂ ਹੋ ਸਕਦੀ, ਮਿਸ you ਬਾਈ। ਇਸ ਤੋਂ ਪਹਿਲਾਂ ਗਾਇਕ ਦੇ ਦੋਸਤ ਤੇ ਅਦਾਕਾਰ ਰਘਵੀਰ ਬੋਲੀ ਨੇ ਆਪਣੇ ਇੰਸਟਾਗ੍ਰਾਮ ਉੱਤੇ ਪੋਸਟ ਸਾਂਝੀ ਕੀਤੀ ਸੀ ਤੇ ਲਿਖਿਆ ਸੀ ਕਿ ਸਾਡੇ ਯਾਰ ਦੀ ਫਿਲਮ, ਜਿਹਦੇ ਵਿੱਚ ਸਾਡੀ ਜੋੜੀ, ਸਾਡੀ ਯਾਰੀ ਤੇ ਸਾਡੇ ਹਾਸੇ ਦੇਖੋਗੇ ਦੋਸਤੋ, ਆਪਾਂ ਇਕੱਠੇ ਬਹਿ ਕੇ ਦੇਖਣੀ ਸੀ ਯਾਰਾ ਇਹ ਫਿਲਮ। ਜਦੋਂ ਅਸੀਂ ਇਸ ਫਿਲਮ ਦੇ ਸੈੱਟ ਉੱਤੇ ਇਕੱਠੇ ਹੋਏ ਤਾਂ ਅਸੀਂ ਦੋਵੇਂ ਬਹੁਤ ਖੁਸ਼ ਸੀ। ਤੇ ਰਾਜਵੀਰ ਕਹਿੰਦਾ, ਬੋਲੀ ਨਜ਼ਾਰਾ ਆ ਰਿਹਾ। ਪਹਿਲਾਂ ਯੂਨੀਵਰਸਿਟੀ ਦੀਆਂ ਸਟੇਜਾਂ ਉੱਤੇ ਇਕੱਠੇ ਪੇਸ਼ਕਾਰੀ ਕਰਦੇ ਸੀ ਤੇ ਦੇਖ ਲਾ ਆਪਣਾ ਸੁਪਨਾ ਅੱਜ ਆਪਾਂ ਨੂੰ ਇੱਥੇ ਤੱਕ ਲੈ ਆਇਆ ਤੇ ਇਕੱਠੇ ਫਿਲਮ ਕਰਦੇ ਪਏ ਆ। ਤੇ ਅਦਾਕਾਰ ਨੇ ਅੱਗੇ ਇਹ ਵੀ ਲਿਖਿਆ ਕਿ ਹੋਸਟਲ ਦੇ ਕਮਰਿਆਂ ਵਾਂਗੂ ਸਾਡੀ ਇੱਕੋ ਵੈਨਿਟੀ ਵੈਨ ਸੀ ਤੇ ਹੋਟਲ ਦੇ ਕਮਰੇ ਵਿੱਚ ਵੀ ਇਕੱਠੇ ਖਾਂਦੇ ਪੀਂਦੇ ਸੀ। ਲੱਗਦਾ ਸੀ ਕਿ ਜਿਵੇਂ ਦੁਬਾਰਾ ਤੋਂ ਯੂਨੀਵਰਸਿਟੀ ਇਕੱਠੇ ਹੋ ਗਏ ਹੋਈਏ। ਬੜਾ ਕੁਝ ਸੋਚਦੇ ਸੀ ਤੇ ਵੀ ਇਸ ਫਿਲਮ ਦੀ ਪ੍ਰਮੋਸ਼ਨ ਵੇਲੇ ਆਹ ਕਰਾਂਗੇ, ਉਹ ਕਰਾਂਗੇ, ਪਰ ਅਫਸੋਸ ਅੱਜ ਸਭ ਜਵੰਦੇ ਤੋਂ ਬਿਨਾਂ ਕਰਨਾ ਪੈ ਰਿਹਾ। ਤੁਸੀਂ ਹਮੇਸ਼ਾ ਜਵੰਦੇ ਨੂੰ ਬਹੁਤ ਪਿਆਰ ਦਿੱਤਾ, ਸੋ ਕਿਰਪਾ ਕਰਕੇ ਇਸ ਫਿਲਮ ਨੂੰ ਦੇਖ ਕੇ ਵੀ ਜ਼ਰੂਰ ਸਹਿਯੋਗ ਦਿਓ ਤਾਂ ਕਿ ਜਿਹੜਾ ਪਿੱਛੋਂ ਪਰਿਵਾਰ ਤੇ ਬੱਚੀ ਨੂੰ ਸਹਿਯੋਗ ਮਿਲ ਸਕੇ। ਧੰਨਵਾਦ। ਇਹ ਫਿਲਮ 28 ਨਵੰਬਰ ਨੂੰ ਰਿਲੀਜ਼ ਹੋਣ ਜਾ ਰਹੀ ਆ।